ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਨਕਲੀ ਆਈਪੀਐਸ ਅਫਸਰ ਨੂੰ ਕਾਬੂ ਕੀਤਾ ਗਿਆ ਤਾਂ ਤਸਵੀਰਾਂ ਵੇਖ ਸਕਦੇ ਹੋ, ਜਿੱਥੇ ਪੁਲਿਸ ਦੀ ਵਰਦੀ ਪਾ ਕੇ ਇੱਕ ਮਹਿਲਾ ਕੁੜੀ ਜੋ ਖੜੀ ਹੋਈ ਹੈ, ਇੱਕ ਨਕਲੀ ਆਈਪੀਐਸ ਅਫਸਰ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ। ਨਾਕੇ ਦੇ ਉੱਤੇ ਆਉਣ ਜਾਣ ਵਾਲਿਆਂ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਉੱਤੋਂ ਹੀ ਜਦ ਇਹ ਲੰਘਦੀ ਹੈ ਤਾਂ ਪੁਲਿਸ ਵੱਲੋਂ ਇਸ ਨੂੰ ਰੋਕਿਆ ਜਾਂਦਾ ਹੈ, ਤਾਂ ਇਹ ਕਹਿੰਦੀ ਹੈ, ਮੈਂ ਆਈਪੀਐਸ ਅਫਸਰ ਹਾਂ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਸ਼ੱਕ ਹੁੰਦਾ ਹੈ, ਪੁਲਿਸ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇਹ ਵਰਦੀ ਪਾ ਕੇ ਘੁੰਮ ਰਹੀ ਨਕਲੀ ਆਈਪੀਐਸ ਅਫਸਰ ਆ। ਤਾਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਇਸ ਨੂੰ ਥਾਣੇ ਲਿਆਇਆ ਜਾਂਦਾ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ ਵੇਖ ਸਕਦੇ ਹੋ। ਪੁਲਿਸ ਵੱਲੋਂ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਇਸ ਮਹਿਲਾ ਨੂੰ, ਜਿਹੜੀ ਮੂੰਹ ਸਿਰ ਲਪੇਟ ਕੇ ਖੜੀ ਨਕਲੀ ਆਈਪੀਐਸ ਅਫਸਰ ਬਣ ਕੇ ਲੋਕਾਂ ਨੂੰ ਰੋਹ ਪਾਉਂਦੀ ਸੀ। ਤਾਂ ਇਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਇਸ ਨੂੰ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਵਰਦੀ ਕਿੱਥੋਂ ਲੈ ਕੇ ਆਈ ਸੀ ਔਰ ਨਕਲੀ ਆਈਪੀਐਸ ਅਫਸਰ ਬਣ ਕੇ ਕਦੋਂ ਦੀ ਇਹ ਘੁੰਮ ਰਹੀ ਹੈ। ਤਾਂ ਇਹ ਖਬਰ ਤਰਨਤਾਰਨ ਦੇ ਪਿੰਡ ਭਿੱਖੀਵਿੰਡ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਨਾਕੇ ਦੌਰਾਨ ਪੁਲਿਸ ਨੇ ਇੱਕ ਨਕਲੀ ਆਈਪੀਐਸ ਅਫਸਰ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਵਰਦੀ ਪਾ ਕੇ ਘੁੰਮ ਰਹੀ ਸੀ। ਤਾਂ ਪੁਲਿਸ ਵੱਲੋਂ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਵਰਦੀ ਕਿੱਥੋਂ ਲੈ ਕੇ ਆਈ ਸੀ, ਹੋਰ ਕਿਹੜੇ-ਕਿਹੜੇ ਲੋਕ ਜਿਹੜੇ ਆ ਇਸ ਦੇ ਨਾਲ ਸ਼ਾਮਲ ਸੀ ਔਰ ਇਹ ਵਰਦੀ ਪਾ ਕੇ ਕਿਹੜੇ ਕੰਮ ਕਰਦੀ ਸੀ, ਕੀ ਇਸ ਦੇ ਲਿੰਕ ਕਿਸੇ ਨਸ਼ਾ ਤਸਕਰਾਂ ਦੇ ਨਾਲ ਸੀ ਜਾਂ ਵਰਦੀ ਪਾ ਕੇ ਲੋਕਾਂ ਨੂੰ ਧਮਕੀ ਲਗਾਉਂਦੀ ਸੀ ਔਰ ਉਹਨਾਂ ਕੋਲ ਪੈਸੇ ਠੱਗਦੀ ਸੀ। ਤਾਂ ਪੁਲਿਸ ਵੱਲੋਂ ਜਿਹੜੀ ਹੈ ਬਰੀਕੀ ਦੇ ਨਾਲ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਨੂੰ ਵਰਦੀ ਕਿੱਥੋਂ ਮਿਲੀ ਔਰ ਕਿੰਨੇ ਬੰਦੇ ਜੋ ਹੈ ਇਸ ਦੇ ਨਾਲ ਸ਼ਾਮਲ ਸੀ ਔਰ ਇਹ ਵਰਦੀ ਪਾ ਕੇ ਕੀ ਕਰਦੀ ਸੀ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਬੈਲਟ ਲੱਗੀ ਹੋਈ ਹੈ, ਵਰਦੀ ਪਾਈ ਹੋਈ ਹੈ, ਮੋਢੇ ਤੇ ਸਟਾਰ ਵੀ ਲੱਗੇ ਹੋਏ ਨੇ। ਇਸਨੇ ਪੂਰੀ ਵਰਦੀ ਪਾਈ ਹੋਈ ਹੈ ਔਰ ਖੁਦ ਨੂੰ ਆਈਪੀਐਸ ਅਫਸਰ ਬਣ ਕੇ ਘੁੰਮ ਰਹੀ ਸੀ, ਜਿਸ ਨੂੰ ਪੁਲਿਸ ਨੇ ਹੁਣ ਹਿਰਾਸਤ 'ਚ ਲੈ ਲਿਆ, ਗ੍ਰਿਫਤਾਰ ਕਰ ਲਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਿੱਖੀਵਿੰਡ ਦੇ ਬਾਹਰ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ ਔਰ ਪੁੱਛਗਿੱਛ ਕੀਤੀ ਜਾ ਰਹੀ ਸੀ। ਜਦੋਂ ਇਸ ਕੋਲੋਂ ਪੁੱਛਗਿੱਛ ਕਰਦੇ ਹਾਂ ਤੇ ਆਪਣੀਆਂ ਗੱਲਾਂ ਦੇ ਵਿੱਚ ਫਸ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੂੰ ਇਸਨੇ ਹਿਸਾਸ- ਹਿਰਾਸਤ ਦੇ ਵਿੱਚ ਲੈ ਲਿਆ, ਕਿਉਂਕਿ ਪੁਲਿਸ ਨੂੰ ਉਸ ਤੇ ਸ਼ੱਕ ਹੋ ਜਾਂਦਾ ਹੈ ਕਿ ਆਈਪੀਐਸ ਅਫਸਰ ਬਣ ਕੇ ਜਿਹੜੀ ਘੁੰਮ ਰਹੀ ਹੈ ਇਹ ਆਈਪੀਐਸ ਅਫਸਰ ਨਹੀਂ ਹੈ। ਜਿਸ ਤੋਂ ਬਾਅਦ ਜਾਂਚ ਕੀਤੀ ਜਾਂਦੀ ਹੈ ਤਾਂ ਪਤਾ ਚੱਲਦਾ ਹੈ ਕਿ ਇੱਕ ਨਕਲੀ ਆਈਪੀਐਸ ਅਫਸਰ ਆ। ਤਾਂ ਇਸਨੇ ਕਿਹੜੇ-ਕਿਹੜੇ ਕਾਂਡ ਕੀਤੇ ਆ, ਵਰਦੀ ਪਾ ਕੇ ਕਿੱਧਰ-ਕਿੱਧਰ ਕਿਹੜੇ-ਕਿਹੜੇ ਕਾਂਡ ਦੇ ਵਿੱਚ ਸ਼ਾਮਿਲ ਸੀ, ਕੀ ਕੀ ਕ੍ਰਾਈਮ ਕੀਤੇ ਨੇ, ਜਲਦੀ ਖੁਲਾਸੇ ਜਿਹੜੇ ਆ ਉਹ ਪੁਲਿਸ ਵੱਲੋਂ ਕੀਤੇ ਜਾਣਗੇ। ਤਾਂ ਵੇਖ ਸਕਦੇ ਹੋ ਕਿੱਦਾਂ ਲੋਕਾਂ ਦੇ ਹੌਸਲੇ ਕਿੰਨੇ ਬੁਲੰਦ ਹੋਏ ਆ, ਕਿਸ ਤਰੀਕੇ ਦੇ ਨਾਲ ਵਰਦੀ ਪਾ ਕੇ, ਨਕਲੀ ਵਰਦੀ ਪਾ ਕੇ ਆਈਪੀਐਸ ਅਫਸਰ ਬਣ ਕੇ ਲੋਕਾਂ ਦੇ ਵਿੱਚ ਜਿਹੜਾ ਠੱਗਣ ਦਾ ਕੰਮ ਹੈ ਉਹ ਲੋਕੀ ਕਰਦੇ ਰਹੇ। ਦੂਜੇ ਪਾਸੇ ਪੁਲਿਸ ਨੂੰ ਹੀ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਦੇਖ ਕੇ ਕੋਲ ਜਾਂਦੀ ਹੈ ਤੇ ਕਹਿੰਦੀ, ਮੈਂ ਤਾਂ ਆਈਪੀਐਸ ਅਫਸਰ ਹਾਂ। ਪਰ ਪੁਲਿਸ ਨੇ ਬੜੀ ਹੀ ਚਲਾਕੀ ਦੇ ਨਾਲ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਇਸ ਦੇ ਨਾਲ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ ਕਿ ਵਰਦੀ ਕਿੱਥੋਂ ਲੈ ਕੇ ਆਈ ਔਰ ਆਈਪੀਐਸ ਅਫਸਰ ਬਣ ਕੇ ਕਦੋਂ ਤੋਂ ਘੁੰਮ ਰਹੀ ਹੈ ਔਰ ਕਿਹੜੇ-ਕਿਹੜੇ ਇਸਨੇ ਕ੍ਰਾਈਮ ਕੀਤੇ ਨੇ।
ਹਾਂਜੀ ਸਰ, ਕੋਈ ਜਾਲੀ ਆਈਪੀਐਸ ਅਫਸਰ ਜਿਹੜੀ ਆ ਪੁਲਿਸ ਮੁਲਾਜ਼ਮ ਫੜੀ ਆ ਸਰ, ਕੀ ਕਾਰਵਾਈ ਜਿਹੜੀ ਆ ਭਿੱਖੀਵਿੰਡ ਪੁਲਿਸ ਵੱਲੋਂ ਕੀਤੀ ਜਾ ਰਹੀ?
ਇਹ ਨਾ ਜੀ ਸਿਮਰਨਜੀਤ ਕੌਰ ਨਾਮ ਦੀ ਇੱਕ ਲੜਕੀ ਆ, ਜਿਸ ਨੇ ਯੂਨੀਫਾਰਮ ਪਾਈ ਹੋਈ ਆ, ਆਈਪੀਐਸ ਦਾ ਉੱਪਰ ਬੈਜ ਲੱਗਾ ਹੋਇਆ ਵਾ। ਉਸ ਦੀ ਜਿਹੜੀ ਅਸੀਂ ਤਸਦੀਕ ਕਰ ਰਹੇ ਆ।